ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ PhD ਪਰੌਂਠੇ ਵਾਲਾ ਅੱਜ ਪਹੁੰਚਿਆ ਸੀ mister Singh ਕੁਲਚੇ ਵਾਲੇ ਤੇ। ਆਓ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਲੇ ਵੀਰਾਂ ਨੂੰ ਤੇ ਰਾਜਪੁਰੇ ਸ਼ਹਿਰ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਨਾਲ ਨਾਲ ਨਿੰਬੂ ਲੈਮਨ ਦੇ ਨਾਲ ਨਾਲ ਮੈਂ ਕੁਲਚੇ ਛੋਲੇ ਵੀ ਨਾਲ ਸਟਾਰਟ ਕੀਤੇ ਹੋਏ ਆ। ਤੇ ਪਲੀਜ਼ ਹੁਣ ਤੁਹਾਡੇ ਸਾਥ ਦੀ ਲੋੜ ਆ, ਤੁਹਾਡੀ ਸਪੋਰਟ ਦੀ ਲੋੜ ਆ। ਪੰਜਾਬ ਵਿੱਚ ਹਰ ਇੱਕ ਬੰਦਾ ਪੰਜਾਬੀ ਵਰਕ ਕਰਦੇ, ਉਹਦੀ ਹੈਲਪ ਕਰੋ, ਉਹਦੀ ਮਦਦ ਕਰੋ, ਤੇ ਤਾਂ ਜੋ ਉਹ ਪੰਜਾਬ ਦੇ ਮੁੰਡੇ ਵਰਕ ਕਰਨ ਲੱਗ ਜਾਣ ਤੇ ਮੇਰੇ ਵਰਗੇ ਪੰਜਾਬ ਦੇ ਵਿੱਚ ਕਾਮਯਾਬ ਹੋ ਸਕਣ। ਤੇ ਹੁਣ ਤੁਹਾਡੀ ਸਾਥ ਦੀ ਲੋੜ ਹੈ, ਪੰਜਾਬੀ ਹਰ ਇੱਕ ਬੰਦੇ ਦੀ ਲੋੜ ਹੈ ਮੈਨੂੰ। ਕਸਟਮਰ ਮੇਰੇ ਕੋਲ ਥੋੜਾ ਜਿਹਾ ਹੁਣ ਥੋੜਾ ਧੁੱਪ ਕਰਕੇ ਘੱਟ ਆ ਰਹੇ ਨੇ, ਤੇ ਪਲੀਜ਼ ਹੁਣ ਬੇਨਤੀ ਹੈ ਕਿ ਤੁਹਾਡੀ ਸਾਥ ਦੀ ਲੋੜ ਆ। ਤੇ ਬਾਕੀ ਕਸਟਮਰ ਖੜੇ ਨੇ ਜੀ, ਜੇ ਵਧੀਆ ਲੱਗਿਆ ਤਾਂ ਉਹਨਾਂ ਨੂੰ ਪੁੱਛ ਲਓ ਵੀ ਕਿੱਦਾਂ ਟੇਸਟ ਹੈ ਕਿ ਨਹੀਂ ਹੈ ਜੀ।
ਭਾਜੀ, ਕਿਵੇਂ ਲੱਗਿਆ ਜੀ ਤੁਹਾਨੂੰ? ਭਾਜੀ, ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ।
ਪਹਿਲਾਂ ਵੀ ਪੀਂਦੇ ਹੋ ਜੀ? ਕੀ ਕਹਿ ਰਹੇ ਹੋ ਸਰ?
ਬਹੁਤ ਵਧੀਆ ਲੱਗਿਆ ਜੀ, ਇੱਥੇ ਸਫਾਈ ਵੀ ਬਹੁਤ ਹੈ, ਸਾਰੀ ਚੀਜ਼ਾਂ ਸਾਫ਼ ਹੁੰਦੀਆਂ।
ਇਹਨਾਂ ਦਾ ਕੁਲਚਾ ਕੁਲਚਾ ਕਦੇ ਟੇਸਟ ਕੀਤਾ ਭਾਜੀ?
ਟੇਸਟ ਵੀ ਬਹੁਤ ਵਧੀਆ ਜੀ। ਹਾਂਜੀ, ਹਰੇਕ ਵਾਰੀ ਇੱਥੇ ਹੀ ਆਉਂਦੇ ਆ, ਜਦ ਵੀ ਰਾਜਪੁਰੇ ਆਉਂਦੇ ਆ।
ਭਾਜੀ, ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਪੰਜਾਬ ਦੇ ਵਿੱਚ ਹਰ ਇੱਕ ਧਰਮ ਦੇ ਬੰਦੇ ਨੂੰ ਜੋ ਬਿਲੋਂਗ ਕਰਦਾ ਹੈ, ਉਹ ਪੰਜਾਬੀ ਹੈ, ਉਹ ਪੰਜਾਬੀ ਦਾ ਸਾਥ ਦੇਣ ਤਾਂ ਜੋ ਪੰਜਾਬੀ ਮੁੰਡੇ ਪੰਜਾਬ ਦੇ ਵਿੱਚ ਵਰਕ ਕਰਕੇ ਸਟੈਂਡ ਬਾਈ ਹੋ ਸਕਣ। ਤੇ ਹੁਣ ਪੰਜਾਬੀਆਂ ਦੀ ਸਾਫ਼ ਪੰਜਾਬੀਆਂ ਦੀ ਲੋੜ ਆ, ਸਾਫ਼ ਸੁਥਰਾ ਖਾਓ ਤੇ ਸਾਫ਼ ਸੁਥਰਾ ਪਾਓ ਜੀ। ਆਹੀ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।